ਦੋਸਤੋ, ਇੱਕ ਖਬਰ ਸਾਹਮਣੇ ਆ ਰਹੀ ਹੈ ਜਿਹੜੀ ਕਿ ਇੱਕ ਮਾਂ ਅਤੇ ਧੀ ਦੇ ਰਿਸ਼ਤੇ ਨੂੰ ਸ਼ਰਮਸ਼ਾਰ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਇਹ ਖਬਰ ਜਿਹੜੀ ਆ ਮੋਹਾਲੀ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ 3 ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਹੋਇਆ ਏ। ਤਾਂ ਉਸ ਬੱਚੀ ਦੇ ਨਾਲ ਜਬਰ ਜਨਾਹ ਕਿਉਂ ਹੋਇਆ, ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਇਹ ਜਿਹੜੀ ਖਬਰ ਆ ਮੋਹਾਲੀ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ 3 ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਹੋਇਆ ਹੈ। ਤਾਂ ਜਿਸ ਵਿਅਕਤੀ ਨੇ 3 ਸਾਲ ਦੀ ਬੱਚੀ ਦੇ ਨਾਲ ਇੱਦਾਂ ਗਲਤ ਹਰਕਤ ਕੀਤੀ ਆ, ਉਹ ਜਿਹੜੀ ਕੁੜੀ ਦੀ ਮਾਂ ਦਾ ਜਿਹੜਾ ਦੋਸਤ ਦੱਸਿਆ ਜਾ ਰਿਹਾ ਹੈ। ਤਾਂ ਜਦੋਂ ਉਸ ਕੁੜੀ ਦੇ ਨਾਲ ਗਲਤ ਕੰਮ ਹੋ ਰਿਹਾ ਸੀ, ਜਬਰ ਜਨਾਹ ਹੋ ਰਿਹਾ ਸੀ, ਤਾਂ ਉਸ ਟਾਈਮ ਕੁੜੀ ਦੀ ਮਾਂ ਨੇ ਉਸ ਆਪਣੇ ਦੋਸਤ ਨੂੰ ਜਿਹੜੀ ਆ ਇੱਕ ਵਾਰ ਵੀ ਰੋਕਣ ਦੀ ਜਿਹੜੀ ਕੋਸ਼ਿਸ਼ ਨਹੀਂ ਕੀਤੀ ਗਈ। ਤਾਂ ਇਹਦੇ ਬਾਰੇ ਜਦੋਂ ਕੁੜੀ ਦੇ ਪਿਓ ਨੂੰ ਪਤਾ ਲੱਗਿਆ ਤਾਂ ਉਸਨੇ ਜਿਹੜੀ ਹੈਗੀ ਪੁਲਿਸ ਨੂੰ ਜਿਹੜੀ FIR ਜਿਹੜੀ ਦਰਜ ਕਰਵਾ ਦਿੱਤੀ ਗਈ ਆ। ਤਾਂ ਇਹ ਜਿਹੜੀ ਖਬਰ ਆ ਬਹੁਤ ਹੀ ਮਾਂ ਅਤੇ ਧੀ ਦੇ ਰਿਸ਼ਤੇ ਨੂੰ ਸ਼ਰਮਸ਼ਾਰ ਕਰਨ ਵਾਲੀ ਆ ਕਿ ਆਪਾਂ ਅਕਸਰ ਸੁਣਦੇ ਹਾਂ ਕਿ ਜਿਹੜੀ ਮਾਂ ਹੁੰਦੀ ਆ ਉਹ ਆਪਣੇ ਬੱਚਿਆਂ ਦੀ ਬਹੁਤ ਜ਼ਿਆਦਾ ਦੇਖ ਰੇਖ ਕਰਦੀ ਆ। ਉਹ ਆਪਣੇ ਬੱਚਿਆਂ ਦੇ ਮਾੜੀ ਜਿਹੀ ਵੀ ਸੱਟ ਲੱਗੀ ਜਿਹੜੀ ਆ ਨਹੀਂ ਜਰਦੀ, ਪਰ ਜਦੋਂ ਆਪਾਂ ਇਹ ਖਬਰ ਸੁਣਦੇ ਹਾਂ ਤਾਂ ਰੂਹ ਕੰਬ ਜਾਂਦੀ ਆ। ਤੇ ਅੱਜ ਇਹ ਵੀ ਗੱਲ ਇੱਕ ਸਵਾਲ ਉੱਠ ਰਿਹਾ ਹੈ ਕਿ ਆਪਣਾ ਜਿਹੜਾ ਸਮਾਜ ਆ ਕਿੱਧਰ ਨੂੰ ਜਾ ਰਿਹਾ ਹੈ, ਆਪਾਂ ਨੂੰ ਕੰਮ ਕਰਨਾ ਕੀ ਚਾਹੀਦਾ ਹੈ ਤੇ ਕਰ ਕੀ ਰਹੇ ਹਾਂ। ਤਾਂ ਇਹ ਜਦੋਂ ਆਪਾਂ ਖਬਰ ਸੁਣਦੇ ਹਾਂ ਤਾਂ ਜਿਹੜੀ ਹੈਗੀ ਹੈਰਾਨ ਕਰ ਦੇਣ ਵਾਲੀ ਆ ਕਿ ਇੱਕ 3 ਸਾਲ ਦੀ ਬੱਚੀ ਆ, ਉਹਦੇ ਨਾਲ ਜਬਰ ਜਨਾਹ ਹੁੰਦਾ ਤੇ ਜਬਰ ਜਨਾਹ ਵੀ ਇੱਕ ਮਾਂ ਦਾ ਜਿਹੜਾ ਦੋਸਤ ਹੁੰਦਾ ਏ ਉਹਦੇ ਵੱਲੋਂ ਕੀਤਾ ਜਾਂਦਾ ਏ। ਤਾਂ ਉਸ ਵਿਅਕਤੀ ਦੀ ਉਮਰ ਲਗਭਗ 30 ਸਾਲ ਦੀ ਦੱਸੀ ਜਾ ਰਹੀ ਆ ਅਤੇ ਉਹ ਮਾਨਸਾ ਦਾ ਰਹਿਣ ਵਾਲਾ ਏ। ਤਾਂ ਜਦੋਂ 3 ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਹੁੰਦਾ ਤਾਂ ਫਿਰ ਉਸ ਬੱਚੀ ਨੂੰ ਇੱਕ ਕੂੜੇ ਦੀ ਇੱਕ ਢੇਰੀ ਜਿਹੜੀ ਆ ਉੱਥੇ ਸੁੱਟ ਦਿੰਦੇ ਆ। ਤਾਂ ਇਹ ਬਹੁਤ ਜਿਹੜੀ ਆ ਦਰਦਨਾਕ ਖਬਰ ਆ। ਤੇ ਜਦੋਂ ਇਸ ਖਬਰ ਬਾਰੇ ਪੂਰੀ ਜਾਣਕਾਰੀ ਮਿਲਦੀ ਆ ਕਿ ਜਿਹੜੀ ਮਾਂ ਹੁੰਦੀ ਆ ਉਸ ਦਾ ਜਿਹੜਾ ਦੋਸਤ ਹੁੰਦਾ, ਤਾਂ ਉਹ ਜਦੋਂ 3 ਸਾਲ ਦੀ ਬੱਚੀ ਦੇ ਨਾਲ ਜਬਰ ਜਨਾਹ ਕਰਦਾ ਏ ਤਾਂ ਉਸ ਤੋਂ ਬਾਅਦ ਜਿਹੜੀ ਉਹਦੀ ਮਾਂ ਹੁੰਦੀ ਆ ਉਹ ਇੱਕ ਵਾਰੀ ਵੀ ਵਿਅਕਤੀ ਨੂੰ ਨਹੀਂ ਰੋਕਦੀ, ਤਾਂ ਜਬਰ ਜਨਾਹ ਕਰਕੇ ਉਸ ਨੂੰ ਕੂੜੇ ਵਾਲੀ ਢੇਰੀ ਦੇ ਉੱਪਰ ਸੁੱਟ ਦਿੰਦੇ ਆ। ਤਾਂ ਜਦੋਂ ਆਸੇ-ਪਾਸੇ ਦੇ ਲੋਕ ਆਉਂਦੇ ਜਾਂਦੇ ਆ ਤਾਂ ਉਸ ਬੱਚੀ ਨੂੰ ਉੱਥੋਂ ਚੱਕ ਕੇ ਪੁਲਿਸ ਵਿੱਚ ਜਿਹੜੀ ਆ ਰਿਪੋਰਟ ਦਰਜ ਕਰਵਾਉਂਦੇ, ਤੇ ਦੂਜੇ ਪਾਸੇ ਵੀ ਕੁੜੀ ਦੇ ਪਿਓ ਨੇ ਜਿਹੜੀ ਇਹ ਸ਼ਿਕਾਇਤ ਦਰਜ ਕਰਵਾ ਦਿੱਤੀ ਗਈ ਆ। ਤਾਂ ਫਿਰ ਪੁਲਿਸ ਨੇ ਪੂਰੀ ਜਦੋਂ ਜਾਂਚ ਪੜਤਾਲ ਕੀਤੀ ਆ ਤਾਂ ਦੋ ਜਿਹੜੇ ਮੁਲਜ਼ਮ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਬੱਚੀ ਦਾ ਜਿਹੜਾ ਮੈਡੀਕਲ ਵੀ ਕੀਤਾ ਗਿਆ ਹੈ। ਤਾਂ ਉਸ ਤੋਂ ਬਾਅਦ ਜਿਹੜੀ ਵੀ ਕੋਈ ਜਾਣਕਾਰੀ ਸਾਹਮਣੇ ਨਿਕਲ ਕੇ ਆਏਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੀ ਉਹ ਬੱਚੀ ਦੀ ਹਾਲਤ ਆ ਕੱਲ੍ਹ ਤੋਂ ਲੈ ਕੇ ਅੱਜ ਤੱਕ ਹਲੇ ਵੀ ਗੰਭੀਰ ਦੱਸੀ ਜਾ ਰਹੀ ਆ। ਤਾਂ ਇਹ ਜਿਹੜੀ ਖਬਰ ਆ ਬਹੁਤ ਹੀ ਦਿਲ ਨੂੰ ਕੰਬਾਉਣ ਵਾਲੀ ਆ ਰਹੀ ਆ। ਅਤੇ ਦੂਜੀ ਖਬਰ ਜਿਹੜੀ ਆ ਕਿ ਪੰਜਾਬੀ ਕਵੀ ਚੈਨ ਸਿੰਘ ਚੱਕਰਵਰਤੀ ਦਾ ਇੱਕ ਜਿਹੜਾ ਪੋਤਾ ਸੀ, ਉਹਦੀ ਜਿਹੜੀ ਫੈਮਿਲੀ ਜਰਮਨੀ 'ਚ ਰਹਿੰਦੀ ਸੀ, ਉਹਦੀ ਫੈਮਿਲੀ ਨੂੰ ਰਹਿੰਦਿਆਂ ਨੂੰ 7 ਸਾਲ ਹੋ ਗਏ ਸੀ। ਤਾਂ ਉਹਦਾ ਜਿਹੜਾ ਪੋਤਾ ਸੀ, ਉਹਨੂੰ 8ਵਾਂ ਸਾਲ ਲੱਗਿਆ ਸੀ। ਤਾਂ ਉਹ ਜਦੋਂ ਸਕੂਲੋਂ ਆਉਂਦਾ ਹੈ ਜਰਮਨੀ ਦੇ ਵਿੱਚ, ਤਾਂ ਸਕੂਲੋਂ ਆ ਕੇ ਉਹ ਆਪਣੀ ਮਾਂ ਨੂੰ ਕਹਿੰਦਾ ਕਿ ਮੈਂ ਬਾਹਰ ਖੇਡਣ ਚੱਲਿਆ। ਤਾਂ ਉਹ ਆਪਣੇ ਘਰ ਦੇ ਕੋਲ ਹੀ ਖੇਡ ਰਿਹਾ ਸੀ, ਤਾਂ ਉੱਧਰ ਅਚਾਨਕ ਇੱਕ ਭਰਿਆ ਟਰੱਕ ਆਉਂਦਾ ਹੈ, ਤਾਂ ਉਹ ਬੱਚਾ ਜਿਹੜਾ ਟਰੱਕ ਦੇ ਥੱਲੇ ਆ ਜਾਂਦਾ ਹੈ, ਤਾਂ ਟਰੱਕ ਜਿਹੜਾ ਉਹਨੂੰ ਪੂਰੇ ਬੁਰੇ ਤਰੀਕੇ ਨਾਲ ਜਿਹੜਾ ਦਰੜ ਦਿੰਦਾ ਜਾਂਦਾ ਹੈ। ਤਾਂ ਉਦੋਂ ਜਦੋਂ ਘਰਦਿਆਂ ਨੂੰ ਇਸ ਬਾਰੇ ਪਤਾ ਲੱਗਦਾ ਹੈ, ਤਾਂ ਉਹਨਾਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੋ ਜਾਂਦਾ ਹੈ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੱਦਾਂ ਉਹਦੀ ਜਿਹੜੀ ਦਾਦਾ ਦਾਦੀ ਆ, ਕਿੱਦਾਂ ਉਹ ਭੁੱਬਾਂ ਮਾਰ ਕੇ ਰੋ ਰਹੇ ਆ। ਤੇ ਜਦੋਂ ਇਸ ਖਬਰ ਬਾਰੇ ਉਹਨਾਂ ਸਾਰੇ ਪਰਿਵਾਰਕ ਨੂੰ ਪਤਾ ਲੱਗਿਆ, ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਆ। ਤਾਂ ਇਹ ਜਿਹੜੀ ਪੂਰੀ ਜਾਣਕਾਰੀ ਆ, ਉਹ ਪੰਜਾਬੀ ਕਵੀ ਚੈਨ ਸਿੰਘ ਚੱਕਰਵਰਤੀ ਦੇ ਇਹ ਵੀ ਬਿਆਨ ਆਇਆ ਕਿ ਹੁਣ ਜਿਹੜਾ ਸਾਡਾ ਪੋਤਾ 8 ਸਾਲਾਂ ਦਾ ਹੋ ਗਿਆ ਸੀ, ਉਸ ਦੀ ਜਿਹੜੀ ਹੈਗੀ ਭਾਰੀ ਟਰੱਕ ਦੇ ਨਾਲ ਜਿਹੜੀ ਮੌਤ ਹੋ ਜਾਂਦੀ, ਉਹ ਟਰੱਕ ਦੇ ਜਦੋਂ ਥੱਲੇ ਆ ਜਾਂਦਾ, ਉਸ ਦੀ ਮੌਤ ਹੋ ਜਾਂਦੀ ਆ। ਪਰ ਜਿਹੜਾ ਮੇਰਾ ਪੋਤਾ ਹੈ, ਉਸ ਦੀ ਜਿਹੜੀ ਕਮੀ ਕਦੇ ਵੀ ਪੂਰੀ ਨਹੀਂ ਹੋ ਸਕਦੀ ਤੇ ਸਾਡੇ ਸਾਰੇ ਪਰਿਵਾਰ ਦੇ ਘਰ ਵਿੱਚ ਜਿਹੜੇ ਸੋਗ ਦੀ ਜਿਹੜੀ ਲਹਿਰ ਛਾ ਗਈ ਆ। ਅਤੇ ਤੀਜੀ ਖਬਰ ਇਹ ਆ ਰਹੀ ਹੈ ਕਿ ਤੁਹਾਨੂੰ ਪਤਾ ਹੈ ਕਿ ਕੁਝ ਦਿਨ ਪਹਿਲਾਂ ਹੀ ਜਲੰਧਰ ਦੇ ਵਿੱਚ ਰਾਏਪੁਰ ਦਾ ਇੱਕ ਜਿਹੜਾ YouTuber ਆ, ਉਹਦੇ ਘਰ ਜਿਹੜਾ ਗਰਨੇਡ ਹਮਲਾ ਹੋਇਆ ਸੀ। ਤਾਂ ਉਹਦੇ ਵਿੱਚ ਪੁਲਿਸ ਨੇ ਜਦੋਂ ਜਾਂਚ ਪੜਤਾਲ ਕੀਤੀ ਸੀ, ਤਾਂ ਉਦੋਂ ਇੱਕ ਜਿਹੜਾ ਬਦਮਾਸ਼ ਗ੍ਰਿਫਤਾਰ ਕਰ ਲਿਆ ਗਿਆ ਸੀਗਾ। ਇਨਕਾਊਂਟਰ ਕਰਨ ਤੋਂ ਬਾਅਦ ਜਦੋਂ ਉਸ ਨੂੰ ਰਿਕਵਰੀ ਕਰਨ ਦੇ ਲਈ ਲੈ ਕੇ ਗਏ ਸੀ, ਤਾਂ ਉਦੋਂ ਉਸ ਮੁਲਜ਼ਮ ਨੇ ਪੁਲਿਸ ਦੇ ਉੱਪਰ ਜਿਹੜੀ ਇੱਕ ਜਵਾਬੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਪੁਲਿਸ ਨੇ ਆਪਣਾ ਬਚਾਅ ਕਰਨ ਦੇ ਲਈ ਉਸ ਜਿਹੜਾ ਮੁਲਜ਼ਮ ਦੇ ਪੈਰ 'ਤੇ ਜਿਹੜੀ ਗੋਲੀ ਮਾਰਦੇ ਆ, ਤਾਂ ਉਹ ਜਦੋਂ ਉਹਦੇ ਗੋਲੀ ਲੱਗ ਜਾਂਦੀ ਆ, ਤਾਂ ਉਹ ਉੱਥੇ ਜ਼ਖਮੀ ਹੋ ਜਾਂਦੇ, ਫਿਰ ਉਸ ਨੂੰ ਹੋਸਪਿਟਲ ਦੇ ਵਿੱਚ ਪਹੁੰਚਾ ਦਿੰਦੇ ਆ। ਤਾਂ ਅੱਜ ਇਸ ਦੇ ਨਾਲ ਹੀ ਇੱਕ ਹੋਰ ਵੱਡੀ ਅਪਡੇਟ ਆ ਰਹੀ ਹੈ ਕਿ ਜਲੰਧਰ ਦੇ ਵਿੱਚ ਜਦੋਂ ਉਹਨਾਂ ਨੇ ਹਮਲਾ ਕੀਤਾ ਸੀ, ਗਰਨੇਡ ਹਮਲਾ ਕੀਤਾ ਸੀ YouTuber ਦੇ ਘਰ, ਤਾਂ ਉਸ ਦੇ ਵਿੱਚ ਇੱਕ ਹੋਰ ਵੱਡੀ ਅਪਡੇਟ ਆ ਰਹੀ ਆ ਕਿ ਜਿਹੜਾ ਇੱਕ ਹੋਰ ਜਿਹੜਾ ਮੁਲਜ਼ਮ ਸੀ, ਉਹ ਜਿਹੜਾ ਇਹ ਪੁਲਿਸ ਮੁਲਾਜ਼ਮ ਦਾ ਮੁੰਡਾ ਸੀ। ਪੁਲਿਸ ਮੁਲਾਜ਼ਮ ਜਿਹੜਾ ASI ਆ, ਉਸ ਦਾ ਮੁੰਡਾ ਦੱਸਿਆ ਜਾ ਰਿਹਾ। ਉਸ ਦਾ ਹੱਥ ਵੀ ਇਸ ਜਿਹੜੀ ਆ ਕਿ ਘਟਨਾ ਨੂੰ ਵਾਰਦਾਤ ਜਿਹੜੀ ਦਿੱਤੀ ਆ, ਉਸ ਜਿਹੜਾ ਮੁਲਜ਼ਮ ਦੇ ਵੀ ਉਹ ਨਾਂ ਦੱਸਿਆ ਜਾ ਰਿਹਾ ਕਿ ਇੱਕ ਉਹ ਜਿਹੜਾ ਅੱਜ ਨੌਜਵਾਨ ਨਵਾਂ ਫੜਿਆ ਏ, ਉਹ ਪੁਲਿਸ ਮੁਲਾਜ਼ਮ ਜਿਹੜਾ ASI ਆ, ਉਹਦਾ ਮੁੰਡਾ ਦੱਸਿਆ ਜਾ ਰਿਹਾ ਏ। ਤਾਂ ਹੁਣ ਅੱਗੇ ਵੀ ਉਸ ਜਿਹੜਾ SSP ਆ ਗੁਰਮੀਤ ਸਿੰਘ ਨੇ ਇਹ ਬਿਆਨ ਦਿੱਤੇ ਆ ਕਿ ਅਸੀਂ ਅੱਜ ਇੱਕ ਹੋਰ ਜਿਹੜਾ ਮੁਲਜ਼ਮ ਨੂੰ ਅਸੀਂ ਫੜ ਲਿਆ ਗਿਆ ਏ, ਤਾਂ ਉਹਦੇ ਦੁਆਰਾ ਅਸੀਂ ਕੋਈ ਵੀ ਜਾਣਕਾਰੀ ਜਦੋਂ ਅਸੀਂ ਪ੍ਰਾਪਤ ਕਰਾਂਗੇ, ਪੁੱਛਗਿੱਛ ਕਰਾਂਗੇ, ਜਦੋਂ ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਊਗੀ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇੱਕ ਖਬਰ ਹੋਰ ਸਾਹਮਣੇ ਆ ਰਹੀ ਆ। ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੇ ਠੱਗੀ ਠੋਰੀ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਜਿਹੜੀਆਂ ਆਮ ਹੀ ਦੇਖਣ ਨੂੰ ਮਿਲ ਰਹੀਆਂ ਨੇ, ਤਾਂ ਇੱਕ ਹੋਰ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਆ, ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਜਿਹੜਾ ਨੌਜਵਾਨ ਆ, ਉਹ ਘਰ ਦੇ ਅੰਦਰ ਜਾਂਦਾ ਏ, ਤਾਂ ਉਸ ਦੇ ਜਿਹੜੀ ਆ ਬਲੂ ਕਲਰ ਦੀ ਸ਼ਰਟ ਪਾਈ ਹੋਈ ਆ, ਹੱਥ ਦੇ ਵਿੱਚ ਉਹਦੇ ਇੱਕ ਜਿਹੜੀ ਆਗੀ ਕੋਈ ਖਤਰਨਾਕ ਚੀਜ਼ ਹੁੰਦੀ ਆ, ਤਾਂ ਉਹ ਘਰ ਦੇ ਅੰਦਰ ਜਾ ਕੇ ਪਹਿਲਾਂ ਅੰਦਰ ਕੁੰਡਾ ਲਾਉਂਦਾ ਹੈ, ਤਾਂ ਫਿਰ ਉਹ ਘਰ ਦੇ ਵਿੱਚ ਅੰਦਰ ਜਾ ਕੇ ਫੋਨ ਖੋਹ ਕੇ ਤੇ ਇੱਕ ਜਿਹੜੀ ਬੀਬੀ ਹੁੰਦੀ ਆ ਉਸ ਨੂੰ ਧੱਕਾ ਮਾਰ ਕੇ ਭੱਜ ਜਾਂਦਾ ਹੈ। ਤਾਂ ਜਦੋਂ ਬੀਬੀ ਆਪਣਾ ਬਚਾਅ ਕਰਦੀ ਆ ਤੇ ਫਿਰ ਉਹ ਰੌਲਾ ਪਾਉਂਦੀ ਆ, ਤਾਂ ਉਸ ਟਾਈਮ ਉਹ ਜਿਹੜਾ ਨੌਜਵਾਨ ਹੁੰਦਾ ਹੈ, ਜਿਹੜਾ ਚੋਰ ਵਿਅਕਤੀ ਹੁੰਦਾ ਹੈ, ਉੱਥੋਂ ਭੱਜ ਜਾਂਦਾ ਹੈ। ਤਾਂ ਇਹ ਜਿਹੜੀ ਖਬਰ ਆ ਜਲੰਧਰ ਤੋਂ ਆ ਰਹੀ ਹੈ। ਜਲੰਧਰ ਦੇ ਵਿੱਚ ਜਿਹੜਾ ਅੱਜ ਬਹੁਤ ਵੱਡਾ ਜਿਹੜਾ ਹਾਦਸਾ ਵਾਪਰਿਆ ਹੈ ਕਿ ਇੱਕ ਜਿਹੜਾ ਚੋਰ ਘਰ ਆਉਂਦਾ ਏ, ਤਾਂ ਉਹ ਜਿਹੜਾ ਉਸ ਘਰ ਵਿੱਚ ਇਕੱਲੀਆਂ ਦੋ ਬੀਬੀਆਂ ਹੀ ਹੁੰਦੀਆਂ ਨੇ, ਉਹ ਆਪਦਾ ਕੰਮ ਕਰ ਰਹੀਆਂ ਹੁੰਦੀਆਂ, ਤੇ ਜਦੋਂ ਚੋਰ ਘਰੇ ਆਉਂਦਾ ਹੈ ਤਾਂ ਅੰਦਰੋਂ ਕੁੰਡਾ ਲਾ ਕੇ ਤਾਂ ਉਹ ਫੋਨ ਖੋਹ ਕੇ ਜਦੋਂ ਭੱਜਦਾ ਹੈ, ਤਾਂ ਇੱਕ ਬੀਬੀ ਉਹਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕਰਦੀ ਆ ਤਾਂ ਉਸਨੂੰ ਧੱਕਾ ਮਾਰ ਕੇ ਸੁੱਟ ਕੇ ਭੱਜ ਜਾਂਦਾ ਹੈ, ਤਾਂ ਫੋਨ ਵੀ ਖੋਹ ਕੇ ਲੈ ਜਾਂਦਾ ਹੈ। ਤਾਂ ਪਰ ਇਹਦੇ ਉੱਪਰ ਬਹੁਤ ਵੱਡੇ ਜਿਹੜੇ ਸਵਾਲ ਉੱਠਦੇ ਆ ਕਿ ਅੱਜ ਕੱਲ੍ਹ ਜਿਹੜੇ ਲੋਕ ਆ, ਪਹਿਲਾਂ ਤਾਂ ਆਪਾਂ ਇੱਦਾਂ ਖਬਰਾਂ ਸੁਣਦੇ ਹੁੰਦੇ ਸੀ ਕਿ ਜਿਹੜੇ ਲੋਕ ਬਾਹਰ ਅੰਦਰ ਆਉਂਦੇ ਜਾਂਦੇ ਆ ਉਹਨਾਂ ਦਾ ਜਿਹੜਾ ਬਾਹਰ ਅੰਦਰ ਜਾਣਾ ਸੇਫ ਨਹੀਂ ਆ, ਪਰ ਅੱਜ ਕੱਲ੍ਹ ਦੀਆਂ ਜਿਹੜੀਆਂ ਐਡੀਆਂ ਵੱਡੀਆਂ ਵਾਰਦਾਤਾਂ ਵਾਪਰ ਰਹੀਆਂ ਨੇ ਕਿ ਜਿਹੜੇ ਅੱਜ ਕੱਲ੍ਹ ਦੇ ਲੋਕ ਆਪਣੇ ਘਰਾਂ ਵਿੱਚ ਵੀ ਰਹਿ ਕੇ ਜਿਹੜੇ ਸੇਫ ਨਹੀਂ ਆ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਏ ਜਲੰਧਰ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ ਕਿ ਇੱਕ ਨੌਜਵਾਨ ਘਰ ਦੇ ਅੰਦਰ ਜਾਂਦਾ ਏ, ਉਸਦੇ ਜਿਹੜੀ ਬਲੂ ਕਲਰ ਦੀ ਸ਼ਰਟ ਪਾਈ ਹੁੰਦੀ ਆ, ਤਾਂ ਜਦੋਂ ਅੰਦਰ ਜਾਂਦਾ ਹੈ ਤਾਂ ਪਹਿਲਾਂ ਬਾਹਰ ਅੰਦਰੋਂ ਕੁੰਡਾ ਲਗਾਉਂਦਾ ਹੈ, ਫਿਰ ਅੰਦਰ ਜਦੋਂ ਐਂਟਰ ਕਰਦਾ ਹੈ ਤਾਂ ਬੀਬੀਆਂ ਤੋਂ ਫੋਨ ਖੋਹ ਕੇ ਚੱਲ ਜਾਂਦਾ ਹੈ। ਤਾਂ ਬੀਬੀ ਉਹਨਾਂ ਤੋਂ ਫੋਨ ਖੋਹੰਦੀ ਆ ਤੇ ਆਪਣਾ ਬਚਾਅ ਕਰਵਾਉਣ ਲਈ ਜਦੋਂ ਉਸਨੂੰ ਰੋਕਦੀ ਆ ਤਾਂ ਉਸਨੂੰ ਧੱਕਾ ਮਾਰ ਕੇ ਸੁੱਟ ਕੇ ਭੱਜ ਜਾਂਦਾ ਹੈ। ਤੇ ਇਹ ਬਹੁਤ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ ਅੱਜ ਕੱਲ੍ਹ ਦੇ ਜਿਹੜੇ ਲੋਕ ਆ ਘਰਾਂ ਵਿੱਚ ਵੀ ਸੇਫ ਨਹੀਂ ਆ। ਜੇਕਰ ਲੋਕ ਆਪਣੇ ਘਰਾਂ ਤੇ ਆਪਣੇ ਪਿੰਡਾਂ ਵਿੱਚ ਸੇਫ ਨਹੀਂ ਆ ਤਾਂ ਫਿਰ ਲੋਕ ਹੁਣ ਜਾਣ ਤੇ ਜਾਣ ਕਿੱਧਰ? ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।